ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਮੇਲੇ ਤੇ ਜਾਣਾ। ਕਿਉਂ ਵੀ ਮੁੰਡਿਆ?
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਹੂੰ।
ਚੱਲਦੇ ਆ ਮੇਲੇ ਤੇ ਆਪਾਂ, ਉੱਥੇ ਚੱਲ ਕੇ ਦੇਖਦੇ ਆ ਰੰਗ ਢੰਗ।
ਆ ਦੇ ਆ ਬੰਦੇ ਦੋ ਤਾਂ ਇੱਥੇ ਬੈਠੇ ਆ, ਇੱਕ ਆ ਦੇ। ਚੱਲ ਤੇ ਇਥੋਂ ਕਰਾਉਣਾ ਵੀ ਕੀ ਆ, ਚੱਲ ਕਰੇ, ਚੱਲ ਚੱਲ ਕਰਾਂ।
ਇਹਨੂੰ ਤਾਂ ਲੈ ਕੇ ਨਹੀਂ ਜਾਣਾ, ਜਾ ਕੇ ਚੱਲ।
ਪੇਪਰ ਆਇਆ, ਇਹਨੂੰ ਛੱਡ ਕੇ ਆ ਘਰੇ।
ਆ ਆਪਣਾ ਇੱਕ ਬੰਦਾ ਹੋ ਗਿਆ ਬਈ ਤੇ ਦੂਜੇ ਹਜੇ ਆਉਂਦੇ ਹੈਗੇ ਹੌਲੀ ਹੌਲੀ ਸਾਰੇ ਪਹੁੰਚਦੇ ਆ।
ਇੱਕ ਆ ਆ ਗਿਆ ਹੌਲੀ ਹੌਲੀ ਇਕੱਠੇ ਹੁੰਦੇ ਆ।
ਹੋ ਜੀ ਆ ਗਏ ਜੀ, ਚੱਲ ਗਏ ਮੇਲੇ ਤੇ।
ਹਾਂ ਆ ਗਏ।
ਆ ਇੱਕ ਬੰਦਾ ਆ ਗਿਆ, ਇੱਕ ਆ ਦੇ, ਇੱਕ ਆ ਦੇ। ਆ ਵਿਚਾਲੇ ਤਾਂ ਉਹੀ ਅੜਿਆ ਬੈਠਾ ਇੱਕ, ਇਹ ਵਾਧੂ ਘਾਟੂ ਆ।
ਕਹਿੰਦਾ ਲੈ ਕੇ ਚਲੋ, ਅਸੀਂ ਇੱਕ ਲੈ ਕੇ ਨਹੀਂ
ਇਹਨੂੰ ਲੈ ਕੇ ਨਹੀਂ ਜਾਣਾ।
ਇਹਨੂੰ ਲਿਜਾਣਾ ਨਹੀਂ ਅਸੀਂ,
ਹੈਂਡ ਫੜੀ ਬੈਠਾ ਹੈ, ਕਹਿੰਦਾ ਲੈ ਕੇ ਜਾਓ ਮੈਨੂੰ।
ਪਰ ਲੈ ਕੇ ਜਾਣਾ ਨਹੀਂ।
ਕਿੱਥੇ ਖੜੀ ਗੱਡੀ ਫੋਨ?
ਹੈ ਕੋਠੇ ਤੇ ਖੜੀ ਹੌਲੀ ਹੌਲੀ ਲਾਵਾਂਗੇ ਥੱਲੇ।
ਇੱਕ ਆਹ, ਇੱਕ ਆਹ, ਇੱਕ ਆਹ ਦੇ, ਤੇ ਦੋ ਤਿੰਨ ਬੰਦੇ ਹਜੇ ਗਏ ਵੇ ਆ, ਹੌਲੀ ਹੌਲੀ ਇਕੱਠੇ ਹੁੰਦੇ ਆ ਵੀ।
ਆਉਂਦੇ ਆ
ਜਾਉਂਗੇ ਹਿਸਾਬ ਨਾਲ।
ਹਜੇ ਗੱਡੀ ਤਾਂ ਆਪਣੀ ਰਾਹ ਚ ਆਉਂਦੀ ਆ ਜੀ ਤੇ ਜਾਣਾਗਾ।
ਨੌ ਵਜੇ ਰੋਟੀ ਖਾ ਬਾਬਾ ਜਮਾ ਓਕੇ, ਫਿਰ ਕੋਈ ਨਹੀਂ ਹੁੰਦੇ ਇਕੱਠੇ।
ਚੱਲ ਤੁਹਾਡੇ ਘਰ ਚੱਲਦੇ ਫਿਰ।
ਡਾਕਟਰ ਦਾ ਕਾਸਟਰਡ ਖਾਦਾ ਵਾ ਅੱਜ ਸਵੇਰ ਦਾ, ਕੁਛ ਨਹੀਂ ਖਾਂਦਾ ਇਹ।
ਕਿੱਥੇ? ਉੱਥੇ ਹੀ ਕਰਨਾ, ਉੱਥੇ ਕੋਈ ਨਹੀਂ।
ਉੱਥੇ ਬਹਿ ਜਾਂਗੇ ਫਿਰ।
ਆ ਵਪਾਰੀ ਜੀ ਸਾਡਾ ਆ ਗਿਆ ਮੁੰਡਾ ਘਰੇ, ਆ ਆ ਆ ਗਿਆ ਘਰੇ। ਹੁਣ ਫਿਰ ਜਾਵਾਂਗੇ ਮੇਲੇ ਤੇ। ਆ ਨਾ ਰੂੰਗਾ ਦੇਖ ਲਓ, ਆਹ ਰੂੰਗਾ
ਐਦੀ ਮਾਰੂ ਵਿੱਚ ਇੱਧਰ ਲੈ ਜਾਓ ਇਹਨੂੰ ਭੈਣ ਦਾ ਐਨਕ ਲੱਗਾ।
ਇਹਨੂੰ ਭੁੱਲ ਹੀ ਗਿਆ ਸੀ ਇਹ, ਇਹਨੂੰ ਰਾਹ 'ਚ ਹੀ ਭੁੱਲ ਆਇਆ ਸੀ। ਦੋ ਬੰਦੇ ਆਹ ਆ ਗਏ, ਹੌਲੀ ਹੌਲੀ ਹੁੰਦੇ ਆ ਇਕੱਠੇ, ਫਿਰ ਜਾਣਾ।
ਬੰਦੇ ਤਿਆਰ ਹੋਈ ਜਾਂਦੇ ਆਪਣੇ ਹੌਲੀ ਹੌਲੀ।
ਹਾਂ,
ਹੁਣ ਤਾਂ ਲੱਗ ਜੂ।
ਆ ਇੱਕ ਬੰਦਾ ਹੋਰ ਆ ਗਿਆ ਆਪਣਾ, ਇਕੱਠੇ ਹੋਈ ਜਾਂਦੇ ਆ ਹੌਲੀ ਹੌਲੀ।
ਓਏ ਗਿੰਦੀ ਵੀ ਹੈਗਾ, ਓਏ ਗਿੰਦੀ ਹੈਗਾ।
ਹਣੀ ਜਾਮੇ ਵਾਲਾ ਚੱਲ
ਚੱਲਾਂਗੇ ਹੁਣ, ਮੈਂ ਵੀ ਚੱਲੂ।
ਵਿਚਰ ਗਿਆ ਹੁਣ ਤਾਂ ਇਹ।
ਹੈਲੋ, ਮੈਂ ਵੀ ਚੱਲੂ।
ਤੂੰ ਤਾਂ ਜਾਣਾ ਨਹੀਂ ਸੀ, ਹੁਣ ਕਿਵੇਂ ਤਿਆਰ ਹੋ ਗਿਆ?
ਚੱਲਾਂਗੇ।
ਨਾ ਅੱਜ ਤਾਂ ਲੈ ਕੇ ਨਹੀਂ ਜਾਣਾ ਬਈ ਹੁਣ।
ਮੈਂ ਕੋਈ ਨਹੀਂ, ਚੱਲਾਂਗੇ।
ਓ ਜਾ ਯਾਰ ਹਣੀ, ਆਹ ਕੀ ਗੱਲ?
ਮੁੰਡਾ ਕੰਬਾਈਨਾਂ ਵਾਲਾ ਵੱਜਦਾ ਪਿੰਡ 'ਚ।
ਮੁੰਡਾ ਕੰਬਾਈਨਾਂ ਵਾਲਾ ਇਹ।
ਪ੍ਰਵੇਸ਼ ਤੇ ਹੁੰਦਾ ਨਾ ਥੋੜੀ ਕਿਤੇ।
ਕਰ ਸਟਾਰਟ ਉਹਨੂੰ, ਫਿਰ ਫੜਾ ਯਾਰ ਮੋਟਰਸਾਈਕਲ।
ਉਹ ਤੇਰਾ ਛੱਡਣਾ ਤਾਂ ਹਨਾ।
ਕਰਤਾ ਵੀ ਕਰਤਾ ਸਟਾਰਟ ਮੁੰਡੇ ਨੇ। ਚੱਲ ਕਰਾਂ ਖਿੱਚਦੇ ਦਾ ਉਹਦਾ ਫੁੱਲ ਰੇਸ ਤੇ ਜਾਣ ਦੇ ਪਹਿਲੇ ਗੇਅਰ 'ਚ। ਚਲੋ ਜੀ ਭੁੱਲਰ ਸਾਹਿਬ। ਓਏ ਜਾ ਯਾਰ ਭੁੱਲਰ ਸਾਹਿਬ, ਆਹ ਕੀ ਕਰਦੇ ਹੋ ਤੁਸੀਂ? ਭੁੱਲਰ ਸਾਹਿਬ ਸੰਗਦੇ ਆ,
ਰੇਸ ਰੱਖਣਾ ਥੋੜੀ ਹਣੀ।
ਉਹ ਸੰਗੀ ਜਾਂਦਾ। ਚੱਲ ਚੱਲ ਚੱਲ, ਜਾਣ ਦੇ, ਫੁੱਲ ਰੇਸ ਤੇ ਜਾਣ ਦੇ। ਉਹ ਜਾ ਯਾਰ, ਉਹ ਰੋੜ ਕੇ ਹੀ ਲੈ ਜਾ। ਅਰੇ ਵਾਹ ਰੱਖ ਲਈ ਗਿਆ ਜਾਵੜੂ ਸਿਰੇ।
ਜਾ ਹੁਣ ਤਾਂ ਜਾ।
ਆ ਦੇ ਚੜੇਲ ਟੱਕਰ ਗਈ ਓਏ। ਆ ਕੀ ਆ ਓਏ?
ਇਹਦਾ ਮੇਰੇ ਸਾਹ ਬਾਜਾ
ਕੀ ਆ? ਚੜੇਲ ਟੱਕਰ ਗਈ।
ਆ ਬਾਂਦੀ ਰਹਿ ਗਈ ਵੀਰੇ, ਤੋਂ ਬਾਜਾ।
ਤੁਰ ਪਏ ਬੰਦੇ।
ਚੱਲੇ ਬਾਈ ਮੇਲੇ ਤੇ।
ਮੈਂ ਤਾਂ ਆਪ ਆ ਸੰਗਤਾਂ ਚੱਲਣਾ ਮੇਲੇ ਤੇ। ਪਹਿਲਾਂ ਉਹ ਇਕੱਲੇ ਹੀ ਨਹੀਂ ਲੋਟ ਆਉਂਦਾ, ਚੱਲਣਾ ਸੰਗਤਾਂ। ਅੱਜ ਮੁੰਡੇ ਖੜੇ ਇਥੇ ਪਾਣੀ ਪੀਣ, ਆ ਦੇਖ ਲਓ ਝੂਟੇ ਲੈਂਦਾ। ਉਹ ਕੀ ਹੋ ਗਿਆ ਸੀ, ਕੀ ਹੋ ਗਿਆ? ਬਹਿ ਜਾ ਬਹਿ ਜਾ ਯਾਰ, ਝੂਟੇ ਲੈ ਲਾ।
ਮੁੰਡਾ ਦੂਜੇ ਹੀ ਫੜਾ ਲਿਆ।
ਉਹ ਝੂਟਾ ਦੇ ਦੋ ਡਾਕਟਰ ਨੂੰ, ਝੂਟਾ ਝੂਟਾ। ਓਏ ਉਹ ਦੇ ਦੋ ਝੂਟੇ। ਆ ਦੇਖ ਲਓ ਇੱਥੇ ਪਾਣੀ ਪੀ ਰੁਕਿਆ ਇੱਥੇ ਪੰਪ ਤੇ। ਆਹ ਲੱਤਾਂ ਦੇਖ ਡਾਕਟਰ ਝੂਟੇ ਲੈਣ ਲੱਗ ਗਿਆ। ਓਏ ਜਾਣਾ ਨਹੀਂ ਹਜੇ?
ਇਹਦਾ ਹੋ- ਮੈਂ ਹੋ ਗਿਆ ਜੀ, ਇਹਦਾ ਤਾਂ ਮੇਲਾ ਮੇਲਾ।
ਆ ਦੇ ਆ ਤਾਂ ਲੜਦਾ ਫਿਰਦਾ ਜੀ ਇੱਥੇ।
ਭੈਣ ਥੋੜੇ ਸਾਰਾ ਕੁਛ ਹਲਾਤੇ ਪੰਪ ਦਾ, ਭੈਣ ਦੀ ਲੱਕ ਤੇ ਕੱਢਦਾ।
ਉਹ ਦੇ ਕੋਈ ਨਹੀਂ ਕੋਈ ਨਹੀਂ, ਉਹ ਤਾਂ ਸੁੱਤੇ ਪਏ ਆ। ਲੈ ਉਹ ਦੇਖ ਲੈ, ਉਹ ਰਾਖੀ ਵਾਲੇ
ਮੈਂ ਤਾਂ ਵੱਜਦਾ
ਉਹ ਮੰਜਾ ਧਰੋ ਉਹਦੇ ਵਿੱਚ।
ਝੂਲਾ ਜਿਹਾ ਰੱਖ ਲੋ ਵਿੱਚ, ਝੂਲਾ ਜਿਹਾ ਰੱਖ ਲੋ।
ਪੀ ਲੋ ਪੀ ਲੋ ਪਾਣੀ ਮੁੰਡਿਓ। ਡਾਕਟਰ ਪੀ ਪਾਣੀ, ਚੱਲਾਂ ਫਿਰ। ਚਲੋ ਕਰਾਂ, ਚਲੋ ਯਾਰ ਪੀਓ ਪਾਣੀ। ਚਲੋ ਵੀ ਚਲੋ। ਮੁੰਡੇ ਮੇਲੇ ਤੇ ਆ ਗਏ ਆ ਦੇ ਨਾ। ਆ ਕੀ ਕਾਹਦਾ ਸੌਦਾ ਕਰਨਾ ਆ? ਹੈਲੋ
ਸੌਦਾ ਕਾਹਨੂੰ, ਬਸ ਤੁਰਿਆ ਨਹੀਂ ਜਾਂਦਾ।
ਹੈਂ, ਬੁੜੇ ਹੋ ਗਏ, ਬੁੜੇ ਹੋ ਗਏ।
ਹੋਰ
ਆ ਗਏ ਮੇਲੇ ਤੇ ਰਾਤ ਨੂੰ। ਲਓ ਜੀ ਮੱਥਾ ਤਾਂ ਟੇਕਦਾ, ਮੱਥਾ ਟੇਕਦਾ ਸਾਰਿਆਂ ਨੇ। ਹੁਣ ਤਾਂ ਮੇਲਾ ਬੰਦ ਹੋ ਗਿਆ ਸਾਰਾ। ਆ ਚੰਡੋਲਾਂ ਬੰਦ ਪਿਆ, ਸਾਰਾ ਕੁਝ ਬੰਦ ਪਿਆ, ਪਰ ਮੱਥਾ ਟੇਕਦਾ ਸੀ। ਲਓ ਬਈ ਜਦੋਂ ਅਸੀਂ ਪਹੁੰਚੇ ਮੇਲਾ ਤਾਂ ਬੰਦ ਹੋ ਗਿਆ। ਆਹ ਦੇ ਹੁਣ ਮੇਲਾ ਹੋ ਗਿਆ ਬੰਦ, ਹੁਣ ਚੱਲਦੇ ਆ ਘਰੇ। ਉਹ ਦੇਖ ਲਿਆ ਮੇਲਾ?
ਹੋਰ
ਆਹ ਦੇਖ ਲਓ ਮੇਲਾ ਤਾਂ, ਆਹ ਦੇ ਆਹ ਪਿਆ ਸਾਰਾ ਕੁਝ ਬੰਦ। ਆਹ ਦੇਖ ਲਿਆ ਇਹਨਾਂ ਨੇ ਮੇਲਾ। ਹੈਂ ਓਏ ਆਹ ਦੇਖ ਲਿਆ ਮੇਲਾ।
ਮਾਰਿਆ ਜੀ ਮੌਦਾਂ ਚ ਭੈਣ ਨੇ ਸਿੱਧਾ ਹੀ।
ਪੁਲਿਸ ਵਾਲੇ ਮਗਰ ਪੈ ਗਏ ਸੀ। ਕਿਉਂ ਕਾਹਤੋਂ?
ਮੈਂ ਤਾਂ ਜਦੋਂ ਮਗਰ ਖੜਕਾ ਜਿਹਾ ਸੁਣੀ ਗਿਆ, ਮੈਂ ਕਿਹਾ ਲੈ ਮਗਰੀ ਆ ਭੱਜਿਆ ਚੱਲ, ਮੈਂ ਤਾਂ ਮਗਰ ਵੀ ਨਹੀਂ ਜਾ
ਨਾ ਭੱਜ ਕਾਹਤੋਂ ਲਏ ਸੀ ਤੁਸੀਂ?
ਹੈ ਪੇਠੇ ਵਾਲੀਆਂ ਦੁਕਾਨਾਂ ਬੰਦ ਕਰਾ ਦੇ।
ਹਾਂ ਉਹਦਾ ਦੁਕਾਨਾਂ ਸਾਰੀਆਂ ਬੰਦ ਕਰਾਉਂਦੇ ਸੀ ਪਹਿਲਾਂ। ਮੈਨੂੰ ਐ ਹੋ ਗਿਆ ਮੈਂ ਤੁਸੀਂ ਕੁਛ ਚੋਰੀ ਚੱਕ ਕੇ ਭੱਜ ਲਏ। ਮੈਂ ਤਾਂ ਐ ਤੁਹਾਨੂੰ ਦੇਖ ਕੇ ਹੀ ਭੱਜ ਲਿਆ, ਮੈਂ ਤੁਹਾਨੂੰ ਦੇਖ ਕੇ ਹੀ ਭੱਜ ਲਿਆ।
ਤੈਨੂੰ।
ਹੈਂ ਓਏ ਤੇਜੀ, ਮੈਂ ਤਾਂ ਤੁਹਾਨੂੰ ਦੇਖ ਕੇ ਹੀ ਭੱਜ ਲਿਆ। ਮੈਂ ਕਿਹਾ ਚੋਰੀ ਚੱਕ ਕੇ ਭੱਜ ਲਏ ਕੁਛ ਇਹ।
ਮੈਂ ਤਾਂ ਮਗਰ ਸੀ, ਮੈਂ ਤਾਂ ਖਾਸੀ ਬਾੜ ਬਾਅਦ ਚ ਆਇਆ ਇਹਨਾਂ ਦੇ ਮਗਰ। ਮੈਂ ਬੋਲਣਾ ਮੇਰੇ ਮੂਹਰੇ ਸੀਗਾ, ਮੈਂ ਤਾਂ ਉਹਦੇ ਮਗਰ ਪਿਆ ਹੋਇਆ ਸੀ।
ਹਾਂ ਆਹ ਦੇ ਹੁਣ ਤਾਂ ਐਂ ਦੇਖ ਲਓ ਬਸ, ਹੁਣ ਤਾਂ ਝੂਟਾ ਲੈਣ ਹੀ ਜਾਣੇ। ਆਹੀ ਆ ਸਾਰਾ ਵੱਡੀ ਤਾਂ ਓਏ।
ਹਾਂ, ਤਿੰਨੇ ਇੱਕੋ ਹੀ ਆਈਆਂ।
ਇਹਨੇ ਗੱਲ ਕਰੀ ਬਈ ਤਾਂ ਚੜਾ ਕੇ ਸੌਂਗੇ।
ਕਿਉਂ ਲੈਣੇ ਆ ਝੂਟੇ? ਜਾ ਯਾਰ। ਹੈਂ ਓਏ ਓਏ ਘਰੋਂ ਤੁਰਨ ਲੱਗੇ ਕਹਿਣ ਬਈ ਚੰਡੋਲ ਤੇ ਝੂਟਾ ਤਾਂ ਪੱਕਾ ਲੈਣਾ।
ਦੇਖ ਯਾਰ ਪੰਜ ਸੌ ਚੜੋ ਇਹਦੇ।
ਇਹ ਮਿਹਨਤ ਮੁੰਤ ਕਰ ਲਿਆ ਤਾਂ ਬਾਹ ਕੇ ਸਾਨੂੰ ਉੱਥੇ ਛੱਡ ਦੇ।
ਪੱਪੂ ਦੀ ਚੱਜ ਨਾ ਬਣਾ ਦੀ, ਪੱਪੂ ਤਾਂ ਮੇਰਾ ਤੁਹਾਡੇ ਨਾਲ ਸੁੱਤਾ ਨਹੀਂ।
ਅਰੇ ਮੇਲਾ ਭਰਿਆ ਵਾ ਫੁੱਲ, ਦੇਖ ਲਓ। ਬੰਦ ਕਰਾ ਕੇ ਪੁਲਿਸ ਵਾਲੇ ਸਾਰਾ।
ਡਿਊਟੀ ਦੇ ਪਾਪੇ ਕੀ ਹੋ ਗਿਆ ਸੀ ਓਏ?
ਦਿਖਾਤਾ ਮੇਲਾ ਸਾਰਿਆਂ ਨੂੰ। ਬੰਨ ਤਾਂ ਅਸੀਂ ਲਾਈਟਾਂ ਆਈਆਂ ਇਹਨਾਂ ਦੀਆਂ, ਇਹ ਤੋਂ ਪੇਠਾ ਲੈਂਦੇ ਸੀ, ਉਹ ਕਰਾ ਕੇ ਬੰਦ ਦੇਤਾ ਇਹਨਾਂ ਨੂੰ ਪੇਠਾ। ਜਾਂਦੇ ਕਿਵੇਂ ਸੀ ਉਹ ਇੱਕ ਦੂਜੇ ਦੇ ਮੂਹਰ ਦੀ ਜਦੋਂ ਪੁਲਿਸ ਵਾਲੇ ਆਏ ਸੀ? ਮੈਂ ਤਾਂ ਤੁਹਾਨੂੰ ਦੇਖ ਕੇ ਭੱਜ ਲਿਆ, ਮੈਂ ਕਿਹਾ ਕੋਈ ਚੱਕ ਕੇ ਭੱਜਿਆ ਇਹ।
ਮੈਂ ਤਾਂ ਮਗਰ ਸੀ ਤੁਹਾਡੇ, ਮੈਂ ਤਾਂ ਪੁਲਿਸ ਤੋਂ
ਮੈਂ ਤਾਂ ਸਾਰਿਆਂ ਮੂਹਰੇ ਵੀ ਜਾਣਾ ਹੀ ਸੀ, ਮੈਂ ਕਿਹਾ ਮੇਰੇ ਉਹਨਾਂ ਅਸੀਂ ਵੀ ਵਾਧੂ ਦੀਆਂ ਪੈ ਜਾਣਗੀਆਂ, ਮੈਂ ਕਿਹਾ ਸਮਾਨ ਇਹ ਚੱਕ ਕੇ ਭੱਜੇ ਹੋਣਗੇ। ਹੈ ਓਏ, ਜਦੋਂ ਤੁਸੀਂ ਭੱਜੇ, ਪੱਕੀ ਗੱਲ ਆ ਕਰਨ, ਜਦੋਂ ਭੱਜੇ ਜੇ ਮੈਂ ਕਿਹਾ ਸਮਾਨ ਚੱਕ ਕੇ ਭੱਜਿਆ ਇਹ, ਮੈਂ ਤਾਂ ਸਾਰਿਆਂ ਨਾਲ ਮੂਹਰੇ ਜਾਵਾਂ।
ਮੈਂ ਤਾਂ ਉਹ ਮੌਤ ਦੇ ਖੂਹ ਵਾਲੇ ਨੂੰ ਪੁੱਛੀ ਜਾਂਦੇ ਬਈ ਝੜਕ ਕਿੱਥੇ ਕੋਲ।
ਮੈਂ ਤਾਂ ਖੂਹ ਆਪ ਹੀ ਦੇਖ ਲਿਆ, ਮੈਂ ਕਿਹਾ ਬਈ ਉਧਰ ਹੁਣ ਪੈਣਗੀਆਂ ਬਹੁਤ, ਮੈਂ ਕਿਹਾ ਇਹ ਤਾਂ
ਮੈਂ ਤਾਂ ਉਹਦੇ ਕੋਲੇ ਬੈਠਾ ਸੀਗਾ। ਆ ਜਾਓ ਬਾਈ, ਬਰੈਕ ਕੋਈ ਨਹੀਂ ਜਾਣਾ।
ਹੈ ਓਏ, ਆ ਮੁੰਡੇ ਮੇਲਾ ਦੇਖਿਆ, ਇਹ ਹੰਬ ਕੇ ਬਹਿ ਗਏ ਹੁਣ, ਦੇਖਿਆ ਇਹ ਮੇਲਾ ਇਹ।
ਮੇਲਾ ਵੀ ਦਿਖਾ ਦੇ ਇੱਧਰ ਨੂੰ ਇਕੱਠ।
ਆ ਦੇ ਡਾਕਟਰ, ਦੇਖ ਲਿਆ ਮੇਲਾ?
ਪੱਪੂ ਨੂੰ ਪੁੱਛ, ਪੱਪੂ ਨੂੰ ਸਮਾਰ ਕੇ ਪੱਪੂ ਨੂੰ।
ਉਹ ਦੱਸ, ਮੇਲਾ ਦੇਖ ਲਿਆ? ਓਏ ਕੀ ਹੋ ਗਿਆ ਹੈ? ਮੇਲਾ ਦੇਖ ਲਿਆ?
ਮੇਲਾ ਦੇਖ ਲਿਆ। ਜਦੋਂ ਮੈਂ ਉਹ ਉਹ ਵਾਲਾ ਜੋ ਉਹਨੇ ਮੈਂ ਛੋਟਿਆ ਮੈਂ ਚੁੱਪ ਜੀ ਤੇ ਮੈਂ ਬਾਬਾ ਨਾ ਪੁਲਿਸ ਨਾਲ ਝਾਕ, ਮੈਂ ਪੁਲਿਸ ਨਾਲ ਭੱਜ ਲਾ। ਫਿਰ ਮੈਂ ਪਹਿਲਾਂ ਹੀ ਪਤਾ ਲੱਗਿਆ ਸੌ ਲੱਗੇ ਆਪਾਂ ਨੂੰ।
ਚੰਡੋਲਾ ਝੂਟਣ ਆਏ ਸੀ, ਝੂਟ ਕੋ ਜ਼ੋਰ ਹੀ ਲਿੱਤਾ ਜੀ।
ਚੋਰ ਲਾੜੀ ਆਏ ਛੋਟੀ ਮੈਂ ਝੂਟ ਲਿਆ ਓਏ, ਪੁਲਿਸ ਵਾਲੇ ਆ ਗਏ ਪੱਕੀ ਗੱਲ।
ਡਾਕਟਰ ਹੈਲੋ, ਦੇਖ ਲਿਆ ਮੇਲਾ?
ਹਾਂ, ਦੇਖ ਲਿਆ।
ਓਏ ਆ ਕੀ, ਓਏ ਆ ਕੀ ਮੋਟਰਸਾਈਕਲ ਦੀ ਬਹਾ ਲਿਆ ਆਪਾਂ ਨੂੰ। ਲਾਈਟ ਇੱਕ ਹੀ ਜਗਦੀ ਆ। ਚਲੋ ਵੀ ਮੁੰਡਿਓ ਕਰਾਂ ਚੱਲ ਗਏ ਪਿੰਡ ਨੂੰ।
ਗੁ ਗੁਲਾਬੀ।
ਬਰਫੀ ਲੈ ਮੁੰਡੇ, ਬਰਫੀ। ਬਾਜ਼ਾਰ ਤਾਂ ਬੰਦ ਆ, ਹੋਰ ਤਾਂ ਕੁਛ ਮਿਲਿਆ ਨਹੀਂ।
ਓ ਰਵੀ।
ਲਓ ਜੀ, ਰਾਤ ਦਾ ਡੇਢ ਵੱਜ ਗਿਆ। ਆਹ ਮੁੰਡਾ ਡਰਾਈਵਰੀ ਕਰਦਾ, ਘਰ ਨੂੰ ਵਾਪਸ ਚੱਲਿਆ। ਮੇਲਾ ਤਾਂ ਦੇਖਿਆ ਹੀ ਕੁਛ ਨਹੀਂ ਸੀ ਮੇਲੇ 'ਚ ਨਾ, ਕੱਲਾ ਮੱਥਾ ਹੀ ਪੱਲੇ ਪਿਆ, ਮੱਥਾ ਟੇਕ ਆਇਆ ਬਸ ਕੱਲਾ, ਹੋਰ ਤਾਂ ਮੇਲੇ 'ਚ ਕੁਛ ਨਹੀਂ ਮਿਲਿਆ ਦੇਖਣ ਨੂੰ।
ਪੱਪੂ ਦੇ ਪੈਰ ਤੇ ਭਾਰੀ ਬੜੀ ਵੱਡੀ ਸੀ।
ਹੋਰ ਕੁਛ ਵੀ ਨਹੀਂ ਮਿਲਿਆ। ਹੁਣ ਚੱਲੇ ਆ ਘਰੇ, ਡੇਢ ਵੱਜ ਗਿਆ ਰਾਤ ਨੂੰ। ਹਾਂ, ਰਾਹ 'ਚ ਜਾਈ ਜਾਂਦੇ ਆ। ਲਓ ਜੀ, ਆ ਗਏ ਮੁੰਡੇ ਪਿੰਡ। ਆ ਗਏ। ਬਸ ਆ ਗਏ ਘਰੇ ਹੁਣ। ਚਲੋ ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। Bye bye.